ਹੁਣ ਭਗਵੰਤ ਮਾਨ ਸਰਕਾਰ ਦੀ ਕਿਹੜੀ ਗੱਲ ਨੂੰ ਸਹੀ ਮੰਨੀਏ ਤੇ ਕਿਹੜੀ ਗੱਲ ਨੂੰ ਝੂਠ ਮੰਨੀਏ? ਦੇਖੋ, ਭਗਵੰਤ ਮਾਨ ਸਰਕਾਰ ਹੁਣ ਤੱਕ ਇਹੀ ਦਾਅਵਾ ਕਰਦੀ ਆਈ ਹੈ ਕਿ ਖਜ਼ਾਨਾ ਭਰਿਆ, ਖਜ਼ਾਨੇ 'ਚ ਵਾਧੂ ਪੈਸਾ, ਸਾਰਿਆਂ ਲਈ ਪੈਸਾ। ਪਿਛਲੀਆਂ ਸਰਕਾਰਾਂ ਝੂਠ ਮਾਰਦੀਆਂ ਰਹੀਆਂ ਵੀ ਖਜ਼ਾਨਾ ਖਾਲੀ ਹੈ, ਅਸੀਂ ਦੱਸਦੇ ਹਾਂ ਖਜ਼ਾਨਾ ਖਾਲੀ ਨਹੀਂ ਹੈ। ਇੱਕ ਪਾਸੇ ਇਹ ਪ੍ਰਚਾਰ ਤੇ ਦੂਜੇ ਪਾਸੇ ਕੇਂਦਰ ਸਰਕਾਰ ਤੋਂ ਲਗਾਤਾਰ ਕਰਜ਼ਾ ਭਗਵੰਤ ਮਾਨ ਸਰਕਾਰ ਲੈ ਰਹੀ ਹੈ। ਤੇ ਅੱਜ ਨਵੀਂ ਗੱਲ ਆ ਗਈ ਹੈ, ਭਗਵੰਤ ਮਾਨ ਸਰਕਾਰ ਨੇ ਕੇਂਦਰ ਸਰਕਾਰ ਨੂੰ 10,000 ਕਰੋੜ ਦਾ ਕਰਜ਼ਾ ਹੋਰ ਵਧਾਉਣ ਦੀ ਮੰਗ ਕੀਤੀ ਹੈ। ਮਤਲਬ ਪਹਿਲਾਂ ਦੱਸਿਆ ਜਾ ਰਿਹਾ ਹੈ ਕਿ ਪੰਜਾਬ ਸਰਕਾਰ 30,000 ਤੇ 464 ਕਰੋੜ ਕਰਜ਼ਾ ਲੈ ਸਕਦੀ ਸੀਗੀ, ਤੇ ਹੁਣ ਪੰਜਾਬ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ ਚਿੱਠੀ ਲਿਖੀ ਕੇਂਦਰ ਨੂੰ ਤੇ ਬੇਨਤੀ ਕੀਤੀ ਹੈ ਵੀ ਸਾਨੂੰ ਜਿੰਨਾ ਕਰਜ਼ਾ ਪਹਿਲਾਂ ਹਰ ਸਾਲ ਦਿੱਤਾ ਜਾਂਦਾ ਹੈ, ਉਹਦੇ 'ਚ 10,000 ਕਰੋੜ ਹੋਰ ਵਧਾਇਆ ਜਾਵੇ। ਇਹ ਵੀ ਕਿਹਾ ਵੀ ਸਾਡੇ ਸੂਬੇ ਦੀ ਵਿੱਤੀ ਹਾਲਤ ਠੀਕ ਨਹੀਂ ਗੀ, ਮਤਲਬ ਵੀ ਸਾਡੇ ਖਜ਼ਾਨੇ ਦੇ ਵਿੱਚ ਪੈਸਾ ਨਹੀਂ ਗਾ। ਹੁਣ ਕਿਹੜੀ ਗੱਲ ਸਹੀ ਹੈ? ਇੱਕ ਪਾਸੇ ਤਾਂ ਭਗਵੰਤ ਮਾਨ ਸਰਕਾਰ ਨੇ ਅੱਜ ਤੱਕ ਦਾਅਵਾ ਕੀਤਾ ਵੀ ਖਜ਼ਾਨਾ ਖਾਲੀ ਨਹੀਂ, ਦੂਜੇ ਪਾਸੇ ਕੇਂਦਰ ਨੂੰ ਚਿੱਠੀ ਲਿਖ ਕੇ ਕਹਿ ਰਿਹਾ ਵੀ ਖਜ਼ਾਨੇ ਦੇ ਵਿੱਚ ਪੈਸਾ ਘੱਟ ਹੈ, ਇਸ ਕਰਕੇ ਸਾਡੇ ਕਰਜ਼ੇ ਦੀ ਦਰ ਵਧਾਈ ਜਾਵੇ। ਦੇਖੋ, ਭਗਵੰਤ ਮਾਨ ਸਰਕਾਰ ਨੇ ਅਜੇ ਜਿਹੜਾ ਬੀਬੀਆਂ ਭੈਣਾਂ ਨਾਲ ਵਾਅਦਾ ਕੀਤਾ ਸੀ 1000 ਰੁਪਈਆ ਮਹੀਨਾ ਦੇਣ ਦਾ, ਬਾਅਦ ਚ ਐਮਪੀ ਚੋਣਾਂ ਵੇਲੇ ਉਹ 1100 ਵੀ ਕਰਤਾ ਸੀ, ਅਜੇ ਤਾਂ ਉਹ ਲਾਗੂ ਕਰਨਾ। ਅਜੇ ਤਾਂ ਜਿਹੜੀਆਂ ਬੁਢਾਪਾ ਪੈਨਸ਼ਨਾਂ ਵਧਾ ਕੇ ਦੇਣ ਦਾ ਵਾਅਦਾ ਕੀਤਾ ਸੀ, ਉਹ ਵੀ ਦੇਣੀਆਂ, ਤੇ ਜੇ ਉਹ ਨਹੀਂ ਦਿੱਤੀਆਂ ਜਾ ਰਹੀਆਂ ਅਜੇ ਤੱਕ, ਉਹ ਦੇਣ ਤੋਂ ਕਿੱਥੋਂ ਜਾਣਗੀਆਂ? ਫਿਰ ਭਗਵੰਤ ਮਾਨ ਸਰਕਾਰ ਉਹ ਕਿਵੇਂ ਦੇਵੇਗੀ? ਇਹ ਵੱਡਾ ਸਵਾਲ ਹੈ। ਹੁਣ ਹਰਿਆਣਾ ਦੇ ਵਿੱਚ ਕੀ ਹੋਇਆ, ਹਿਮਾਚਲ ਦੇ ਵਿੱਚ ਉੱਥੋਂ ਦੀ ਕਾਂਗਰਸ ਨੇ ਪੰਜਾਬ ਦੀ ਆਮ ਆਦਮੀ ਪਾਰਟੀ ਵੱਲ ਵੇਖ ਕੇ, ਨਕਲ ਮਾਰ ਕੇ ਇਹ ਐਲਾਨ ਕਰਤਾ ਸੀ ਵੋਟਾਂ ਵੇਲੇ ਵੀ ਅਸੀਂ ਹਰ ਇੱਕ ਔਰਤ ਨੂੰ 1500 ਰੁਪਈਆ ਮਹੀਨਾ ਦੇਵਾਂਗੇ। ਦਿੱਤਾ ਹੁਣ ਤੱਕ ਚੱਜ ਨਾਲ ਉਹਨਾਂ ਨੇ ਵੀ ਨਹੀਂ, ਜਿਵੇਂ ਭਗਵੰਤ ਮਾਨ ਸਰਕਾਰ ਨੇ ਨਹੀਂ ਦਿੱਤਾ, ਐਵੇਂ ਹਿਮਾਚਲ ਵਾਲਿਆਂ ਨੇ ਨਹੀਂ ਦਿੱਤਾ। ਹੁਣ ਉਹਨਾਂ ਨੇ ਨਵੀਂ ਨੀਤੀ ਕੱਢ ਮਾਰੀ। ਉਹ ਕਹਿੰਦੇ ਜੀ ਸਾਰੀਆਂ ਔਰਤਾਂ ਨੂੰ ਨਹੀਂ ਦੇਵਾਂਗੇ, ਹਰ ਘਰ 'ਚ ਇੱਕ ਔਰਤ ਨੂੰ ਮਿਲੇਗਾ, ਉਹ ਵੀ ਜਿਹਦੀ ਉਮਰ 18 ਸਾਲ ਤੋਂ ਉੱਪਰ ਤੇ 60 ਸਾਲ ਤੋਂ ਘੱਟ ਹੋਏਗੀ। ਜੇ ਘਰ 'ਚ ਦੋ, ਤਿੰਨ, ਚਾਰ ਜਿੰਨੀਆਂ ਵੀ ਔਰਤਾਂ ਨੇ, ਉਹਨਾਂ 'ਚੋਂ ਕਿਸੇ ਇੱਕ ਨੂੰ ਮਿਲੇਗਾ। ਜਿਹੜੀ ਮਰਜ਼ੀ ਲੈ ਲਓ, ਭਾਵੇਂ ਵੱਡੀ ਲੈ ਲਓ, ਭਾਵੇਂ ਛੋਟੀ ਲੈ ਲਓ, ਭਾਵੇਂ ਵਿਚਾਲੜੇ ਵਾਲੀ ਲੈ ਲਓ। ਹੁਣ ਪਾਤਾ ਨਾ ਯੱਬ, ਪਾਤਾ ਸਿਆਪਾ ਉਹਨਾਂ ਨੇ। ਇਸੇ ਤਰ੍ਹਾਂ ਗੱਲ ਗੁੱਸਾ ਕਰਨ ਵਾਲੀ ਨਹੀਂ ਗੀ, ਗੱਲ ਸੋਚਣ ਵਾਲੀ ਹੈ ਵੀ ਭਗਵੰਤ ਮਾਨ ਸਰਕਾਰ ਇੱਕ ਪਾਸੇ ਦਾਅਵਾ ਕਰਦੀ ਹੈ ਖਜ਼ਾਨੇ 'ਚ ਪੈਸਾ ਵਾਧੂ ਹੈ, ਦੂਜੇ ਪਾਸੇ ਨਾ ਔਰਤਾਂ ਨੂੰ ਹਜ਼ਾਰ ਹਜ਼ਾਰ, ਨਾ ਬੁਢਾਪਾ ਪੈਨਸ਼ਨ ਵਧਾ ਕੇ, ਤੇ ਤੀਜੇ ਪਾਸੇ ਕੇਂਦਰ ਸਰਕਾਰ ਤੋਂ ਲਗਾਤਾਰ ਕਰਜ਼ਾ ਚੁੱਕਿਆ ਗਿਆ ਹੁਣ ਫੇਰ ਮੰਗ ਕੀਤੀ ਹੈ ਵੀ 10,000 ਕਰੋੜ ਹੋਰ ਵਧਾਓ। ਤੇ ਗੱਲ ਇੱਥੇ ਹੀ ਨਹੀਂ ਖੜ੍ਹੀ। ਭਗਵੰਤ ਮਾਨ ਸਰਕਾਰ ਨੇ ਡੀਜ਼ਲ ਤੇ ਪੈਟਰੋਲ ਦੇ ਉੱਪਰ ਟੈਕਸ ਵੈਟ ਵਧਾ ਦਿੱਤਾ ਤੇ ਥੋੜ੍ਹਾ ਜਿਹਾ ਕੁਝ ਪੈਸੇ ਨਹੀਂ ਵਧਾਏ, ਵਾਹਵਾ ਵਧਾ ਦਿੱਤਾ। ਉਧਰ ਬਿਜਲੀ ਦੀਆਂ ਦਰਾਂ ਵਧਾ ਦਿੱਤੀਆਂ, ਉਧਰ ਬੱਸਾਂ ਦੇ ਕਿਰਾਇਆਂ ਦਾ ਰੇਟ ਵਧ ਗਿਆ। ਮਤਲਬ ਚਾਰ ਚੁਫੇਰਿਓਂ ਮਹਿੰਗਾਈ ਦੀ ਮਾਰ ਪੰਜਾਬ ਦੇ ਲੋਕਾਂ ਨੂੰ ਪੈ ਰਹੀ ਹੈ। ਤੇ ਪੰਜਾਬ ਸਰਕਾਰ ਫਿਰ ਕਿਹੜੀ ਨਵੀਂ ਨੀਤੀ ਲਾਗੂ ਕਰ ਰਹੀ ਹੈ? ਪੰਜਾਬ ਸਰਕਾਰ ਯਾਨੀ ਆਮ ਆਦਮੀ ਪਾਰਟੀ ਪਹਿਲਾਂ ਇਹ ਦਾਅਵਾ ਕਰਦੀ ਸੀ ਕਿ ਪਹਿਲਾਂ ਵਾਲਿਆਂ ਨੂੰ ਤਰੀਕਾ ਨਹੀਂਗਾ, ਅਸੀਂ ਤਾਂ ਇੰਨੇ ਹਜ਼ਾਰ ਕਰੋੜ ਫਲਾਣੇ ਮਾਫੀਆ ਤੋਂ ਇਕੱਠਾ ਕਰ ਲੈਣਾ ਹੈ, ਇੰਨਾ ਰੇਤ ਮਾਫੀਆ ਤੋਂ, ਇੰਨਾ ਜਿਹੜੇ ਨਸ਼ਾ ਮਾਫੀਆ, ਇੰਨਾ ਫਲਾਣਾ ਮਾਫੀਆ, ਇੰਨਾ ਫਲਾਣਾ ਮਾਫੀਆ, ਤੇ ਇੰਨਾ ਜਿਹੜੇ ਮਾਫੀਏ ਬੰਦ ਕਰਕੇ ਤੇ ਅਸੀਂ ਇੰਨਾ ਪੈਸਾ ਖਜ਼ਾਨੇ 'ਚ ਇਕੱਠਾ ਕਰ ਦਿਆ ਕਰਨਾ। ਇਹ ਦਾਅਵਾ ਸੀ ਭਗਵੰਤ ਮਾਨ ਦੀ ਪਾਰਟੀ, ਆਮ ਆਦਮੀ ਪਾਰਟੀ ਦਾ। ਪਰ ਜਦੋਂ ਦੀ ਸਰਕਾਰ ਬਣੀ ਹੈ, ਕਿਤੇ ਵੀ ਨਜ਼ਰ ਨਹੀਂ ਆਇਆ ਵੀ ਭਗਵੰਤ ਮਾਨ ਸਰਕਾਰ ਨੇ ਕੋਈ ਐਦਾਂ ਯਤਨ ਕੀਤੇ ਹੋਣ ਵੀ ਵਾਹ ਵਾਹ ਪਹਿਲਾਂ ਨਾਲੋਂ ਜਿਹੜਾ ਹੈ ਆਮਦਨ ਵਧਾਈ ਹੋਵੇ ਖਜ਼ਾਨੇ ਦੀ। ਜੇ ਆਮਦਨ ਵਧਾਈ ਹੁੰਦੀ ਤਾਂ ਕੇਂਦਰ ਤੋਂ ਬਾਰ-ਬਾਰ ਕਰਜ਼ਾ ਨਹੀਂ ਸੀ ਲੈਣਾ ਪੈਣਾ। ਜੇ ਆਮਦਨ ਪੰਜਾਬ ਦੇ ਖਜ਼ਾਨੇ ਦੀ ਵਧੀ ਹੁੰਦੀ ਜਿੰਨੀ ਦਾਅਵਾ ਸੀ, ਤਾਂ ਫਿਰ 10,000 ਕਰੋੜ ਜਿਹੜੀ ਹੁਣ ਅੱਜ ਚਿੱਠੀ ਲਿਖੀ ਹੈ ਕੇਂਦਰ ਨੂੰ ਵੀ ਹੋਰ ਦਿਓ ਸਾਨੂੰ, ਉਹ ਨਹੀਂ ਸੀ ਲਿਖਣੀ ਪੈਣੀ। ਹੁਣ ਮੈਂ ਸੋਚਦਾ ਵੀ ਭੈਣਾਂ ਵਿਚਾਰੀਆਂ ਤਾਂ ਅਜੇ ਵੀ ਵੇਟ ਰੱਖੀ ਬੈਠੀਆਂ ਨੇ ਵੀ ਹਜ਼ਾਰ ਹਜ਼ਾਰ ਤਾਂ ਸਾਡੇ ਖਾਤਿਆਂ 'ਚ ਭਗਵੰਤ ਮਾਨ ਵੀਰ ਪਾਊਗਾ। ਪਰ ਉਹ ਵੀਰ ਪਾਊਗਾ ਕਿੱਥੇ? ਵੀਰ ਦੇ ਹੱਥ 'ਚ ਹੀ ਕੁਛ ਨਹੀਂ। ਜਦੋਂ ਵੀਰ ਦੇ ਜੇਬ 'ਚ ਹੀ ਕੁਛ ਨਹੀਂ ਤਾਂ ਉਹ ਪਾਊਗਾ ਕਿੱਥੋਂ? ਸੋ ਮੈਨੂੰ ਇਹ ਲੱਗਦਾ ਜਿਵੇਂ ਭਾਜਪਾ ਨੇ, ਬੀਜੇਪੀ ਨੇ 2014 ਦੀਆਂ ਵੋਟਾਂ ਵੇਲੇ ਇੱਕ ਸ਼ਗੂਫਾ ਛੱਡਿਆ ਸੀ, ਇੱਕ ਛੁਰਲੀ ਛੱਡੀ ਸੀ, 15-15 ਲੱਖ ਰੁਪਏ ਆਪਕੇ ਖਾਤੇ ਮੇਂ ਆਏਂਗੇ। ਫਿਰ ਜਨ ਧਨ ਖਾਤੇ ਵੀ ਖੁਲ੍ਹਾਏ ਬੈਂਕਾਂ 'ਚ, ਆਈ ਕਿਸੇ ਚੁਆਨੀ ਨਹੀਂ, 15 ਪੈਸੇ ਨਹੀਂ ਆਏ। ਇਸੇ ਤਰ੍ਹਾਂ ਹੀ ਆਮ ਆਦਮੀ ਪਾਰਟੀ ਨੇ ਵੀ ਕੀਤਾ ਹੈ। ਉਹਨਾਂ ਨੇ 15 ਲੱਖ ਕਹਿ ਕੇ ਦੇਸ਼ ਠੱਗਿਆ ਸੀ ਤੇ ਬਾਅਦ ਦੇ ਵਿੱਚ ਕਹਿਤਾ ਸੀ ਇਹ ਤਾਂ ਜੁਮਲਾ ਸੀ। ਤੇ ਅੱਜ ਅਸੀਂ ਪੰਜਾਬ 'ਚ ਦੇਖਿਆ ਕਿ ਭਗਵੰਤ ਮਾਨ ਹੋਰਾਂ ਨੇ ਹਜ਼ਾਰ ਹਜ਼ਾਰ ਰੁਪਈਆ ਔਰਤਾਂ ਦੇ ਖਾਤੇ 'ਚ ਪਾਉਣ ਦੀ ਗੱਲ ਕਰਕੇ ਇੱਕ ਤਰ੍ਹਾਂ ਨਾਲ ਮੈਨੂੰ ਜਾਪਦਾ ਕਿ ਪੰਜਾਬ ਨਾਲ ਚੰਗਾ ਨਹੀਂ ਕੀਤਾ। ਹੁਣ ਆਮ ਆਦਮੀ ਪਾਰਟੀ ਵੱਲੋਂ ਔਰਤਾਂ ਨੂੰ ਹਜ਼ਾਰ ਹਜ਼ਾਰ ਦੀ ਗਰੰਟੀ ਦੇ ਕੇ ਤੇ ਫਿਰ ਹੁਣ ਤੱਕ ਦੇਣੇ ਨਾ, ਇਹ ਕੋਈ ਚੰਗੀ ਗੱਲ ਨਹੀਂ ਹੈਗੀ। ਸੱਚੀ ਮੁੱਚੀ ਜਿਹੜੀ ਮੈਂ ਗੱਲ ਕੀਤੀ ਹੈ ਵੀ ਇਹ ਬੀਜੇਪੀ ਦੇ ਨਾਲ ਮਿਲਦੀ ਜੁਲਦੀ ਗੱਲ ਆ, ਜਿਹੜੀ ਉਹਨਾਂ 15-15 ਲੱਖ ਖਾਤੇ 'ਚ ਪਾਉਣ ਦੀ ਗੱਲ ਕਰਕੇ ਵੋਟਾਂ ਲੈ ਲਈਆਂ ਤੇ ਬਾਅਦ 'ਚ ਪਾਏ ਨਹੀਂ ਸੀ। ਸੇਮ ਜਿਹੀ ਗੱਲ ਹੀ ਇਹ ਆ। ਔਰ ਦੇਖੋ, ਸਭ ਤੋਂ ਵੱਡੀ ਗੱਲ, ਭਗਵੰਤ ਮਾਨ ਆਪ ਤੇ ਆਮ ਆਦਮੀ ਪਾਰਟੀ ਇਹ ਕਹਿੰਦੀ ਰਹੀ ਹੈ ਵੀ ਦੂਜੀਆਂ ਪਾਰਟੀਆਂ ਇੰਜ ਕਰਦੀਆਂ ਨੇ ਵੀ ਵੋਟਾਂ ਤੋਂ ਪਹਿਲਾਂ ਐਲਾਨ ਕਰਦੇ ਨੇ ਤੇ ਬਾਅਦ ਦੇ ਵਿੱਚ 4 ਸਾਲ ਤਾਂ ਲੋਕਾਂ ਨੂੰ ਚੀਜ਼ ਦੇਣੀ ਨਹੀਂ, ਤੇ ਜਦੋਂ ਆਖਰੀ ਸਾਲ ਰਹਿ ਜੇ, ਵੋਟਾਂ ਨੇੜੇ ਆ ਜਾਣ, ਫਿਰ 2-4 ਮਹੀਨੇ ਲੋਕਾਂ ਨੂੰ ਲੋਲੀਪੌਪ ਜਿਹਾ ਦੇ ਦੇਣਾ, ਤੇ 2-4 ਮਹੀਨਿਆਂ ਨਾਲ ਲੋਕਾਂ ਦਾ ਕੀ ਸੌਰ ਗਿਆ, ਕੀ ਫਾਇਦਾ ਹੋ ਗਿਆ? ਆਮ ਆਦਮੀ ਪਾਰਟੀ ਇਹ ਦਾਅਵਾ ਕਰਦੀ ਰਹੀ ਵੀ ਅਸੀਂ ਇੰਜ ਨਹੀਂ ਕਰਾਂਗੇ, ਜਿਹੜੀਆਂ ਗਰੰਟੀਆਂ ਦੇ ਰਹੇ ਹਾਂ, ਐ ਨਹੀਂ ਵੀ ਉਹ ਸਰਕਾਰ ਖਤਮ ਹੋਣ ਦੇ ਨੇੜੇ ਜਾ ਕੇ, ਬਲਕਿ ਅਸੀਂ ਸ਼ੁਰੂ 'ਚ ਹੀ ਉਹ ਪੂਰੀਆਂ ਕਰ ਦੇਣੀਆਂ ਨੇ। ਤੇ ਹੁਣ ਤੁਸੀਂ ਦੇਖ ਲਓ, ਆਮ ਆਦਮੀ ਪਾਰਟੀ ਹਜ਼ਾਰ ਹਜ਼ਾਰ ਔਰਤਾਂ ਨੂੰ ਦੇਣ ਵਾਲੀ ਗਰੰਟੀ ਤੇ ਵੀ, ਬੇਰੁਜ਼ਗਾਰੀ ਖਤਮ ਕਰਨ ਵਾਲੀ ਗਰੰਟੀ ਸੀ, ਨਸ਼ੇ ਖਤਮ ਕਰਨ ਵਾਲੀ ਗਰੰਟੀ ਸੀ, ਪੈਨਸ਼ਨ ਜਿਹੜੀ ਬਜ਼ੁਰਗਾਂ ਦੀ ਬੁਢਾਪਾ ਪੈਨਸ਼ਨ ਵਧਾਉਣ ਵਾਲੀ ਗਰੰਟੀ ਸੀ, ਪਤਾ ਨਹੀਂ ਕਿੰਨੇ ਕੁ ਦਾਅਵੇ ਸੀ, ਵਾਅਦੇ ਸੀ, ਤਾਂ ਉਹ ਉਸੇ ਤਰ੍ਹਾਂ ਰਹਿ ਗਏ। ਹੁਣ ਹਿਮਾਚਲ ਦੇ ਵਿੱਚ ਦੇਖੋ, ਉਹਨਾਂ ਨੇ ਕਿਹਾ ਸੀ ਹਿਮਾਚਲ ਦੇ ਵਿੱਚ ਕਾਂਗਰਸ ਸਰਕਾਰ ਆਉਣ ਤੋਂ ਪਹਿਲਾਂ ਵੀ ਅਸੀਂ 1500 ਰੁਪਈਆ ਹਰ ਇੱਕ ਔਰਤ ਨੂੰ ਦੇਵਾਂਗੇ। ਨਕਲ ਤਾਂ ਉਹਨਾਂ ਨੇ ਭਗਵੰਤ ਮਾਨ ਹੋਰਾਂ ਦੀ ਮਾਰ ਲਈ, ਵਾਅਦਾ ਤਾਂ ਕਰ ਲਿਆ, ਪਰ ਜਿਹੋ ਜਿਹਾ ਇੱਥੇ ਪੂਰਾ ਹੋਇਆ, ਉਹੋ ਜਿਹਾ ਹੀ ਉੱਥੇ ਪੂਰਾ ਹੋਇਆ। ਅਜੇ ਤੱਕ ਉੱਥੇ ਵੀ ਉਹ ਦੇਣ ਨਹੀਂ ਲੱਗੇ ਤੇ ਹੁਣ ਉਹਨਾਂ ਨੇ ਨਵਾਂ ਸੱਪ ਕੱਢਤਾ। ਕਹਿੰਦੇ ਵੀ ਹਜ਼ਾਰ ਹਜ਼ਾਰ, 15-1500 ਰੁਪਈਆ ਅਸੀਂ ਕਿਹਾ ਸੀ ਦੇਣ ਦਾ, ਤੇ ਸਾਰੀਆਂ ਔਰਤਾਂ ਨੂੰ ਪਹਿਲਾਂ ਕਿਹਾ ਸੀ ਉਹਨਾਂ ਵੋਟਾਂ ਲੈਣ ਵੇਲੇ, ਤੇ ਹੁਣ ਉਹ ਕਹਿੰਦੇ ਨੇ ਹਿਮਾਚਲ ਦੇ ਵਿੱਚ ਵੀ ਸਾਰੀਆਂ ਨੂੰ ਨਹੀਂ ਦੇ ਸਕਦੇ। ਇੱਕ ਤਾਂ ਦੇਵਾਂਗੇ ਜਿਹੜੀਆਂ 18 ਸਾਲ ਤੋਂ ਉੱਪਰ ਤੇ 60 ਸਾਲ ਤੋਂ ਥੱਲੇ ਦੀਆਂ ਉਹਨਾਂ ਨੂੰ, ਤੇ ਦੂਜਾ ਇੱਕ ਘਰ ਚੋਂ ਸਿਰਫ ਇੱਕ ਔਰਤ ਨੂੰ ਦੇਵਾਂਗੇ, ਮਤਲਬ ਵੱਡੀ ਲੈ ਲੈ, ਛੋਟੀ ਲੈ ਲੈ, ਵਿਚਾਲੜੇ ਵਾਲੀ ਲੈ ਲੈ, ਧੀ ਲੈ ਲੈ, ਨੂੰਹ ਲੈ ਲੈ ਜਾਂ ਮਾਂ ਲੈ ਲਵੇ, ਸੱਸ ਲੈ ਲਵੇ ਜਾਂ ਨੂੰਹ ਲੈ ਲਵੇ, ਇੱਕ ਨੂੰ ਦੇਵਾਂਗੇ। ਹੁਣ ਤੁਸੀਂ ਦੇਖੋ ਇਹ ਕੀ ਹੈ? ਇਹ ਮਜ਼ਾਕ ਹੀ ਆ ਲੋਕਾਂ ਨਾਲ, ਇਹ ਧੋਖੇ ਧੜੀਆਂ ਹੀ ਆ। ਇਹ ਬੀਜੇਪੀ ਨੇ ਜਿਹੜਾ ਉਹ ਵਾਅਦਾ ਕੀਤਾ ਸੀ 15-15 ਲੱਖ ਖਾਤੇ ਮੇਂ ਆਏਂਗੇ, ਉਹ ਜੇ ਜੁਮਲਾ ਨਿਕਲਿਆ ਤੇ ਹਿਮਾਚਲ 'ਚ ਕਾਂਗਰਸ ਦਾ ਜੁਮਲਾ ਨਿਕਲਿਆ ਔਰ ਪੰਜਾਬ 'ਚ ਹਜ਼ਾਰ ਹਜ਼ਾਰ ਰੁਪਈਆ ਔਰਤਾਂ ਨੂੰ ਦੇਣ ਦਾ ਆਮ ਆਦਮੀ ਪਾਰਟੀ ਦਾ ਵੀ ਇਹ ਜੁਮਲਾ ਹੀ ਨਿਕਲਿਆ। ਤੇ ਹੁਣ ਇਹੀ ਵਾਅਦੇ ਸਾਰੀਆਂ ਪਾਰਟੀਆਂ ਹਰਿਆਣੇ ਜਾ ਕੇ ਕਰ ਰਹੀਆਂ। ਠੱਗੀ ਆ ਬਸ, ਜਿਵੇਂ ਮਰਜ਼ੀ ਮਾਰ ਲਓ। ਤੁਹਾਨੂੰ ਕੀ ਲੱਗਦਾ, ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਤੇ ਹੁਣ ਜਿਵੇਂ ਭਗਵੰਤ ਮਾਨ ਸਰਕਾਰ ਨੇ ਅੱਜ ਕੇਂਦਰ ਸਰਕਾਰ ਨੂੰ ਚਿੱਠੀ ਭੇਜੀ ਹੈ ਵੀ 10,000 ਕਰੋੜ ਰੁਪਈਆ ਜਿਹੜਾ ਅਸੀਂ ਕਰਜ਼ਾ ਲੈਂਦੇ ਹਾਂ ਉਹ ਹੋਰ ਵਧਾਇਆ ਜਾਵੇ, ਤਾਂ ਇਹਦੇ ਵਿੱਚ ਕੀ ਮੰਨਿਆ ਜਾਵੇ ਫਿਰ? ਖਜ਼ਾਨਾ ਭਰਿਆ ਕਹਿੰਦੇ, ਤੇ ਫਿਰ 10,000 ਕਰੋੜ ਕਰਜ਼ਾ ਉਹਨਾਂ ਤੋਂ ਹੋਰ ਕਿਉਂ? ਇਹਦੇ ਤੇ ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ, ਸ਼ੁਕਰੀਆ।